ਮੁਕਤਸਰ ਦੇ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਹੈ। ਦੇਖ ਸਕਦੇ ਹੋ, ਮੁਕਤਸਰ ਦੀਆਂ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ ਔਰ ਵੱਡੀ ਗਿਣਤੀ ਦੇ ਵਿੱਚ ਅਵਾਰਾ ਪਸ਼ੂ ਸੜਕਾਂ ਤੇ ਫਿਰਦੇ ਨੇ ਔਰ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਕਈ ਵਾਰ ਇਹ ਹਾਦਸੇ ਵਾਪਰੇ ਨੇ ਔਰ ਇਹਨਾਂ ਹਾਦਸਿਆਂ ਦੇ ਵਿੱਚ ਕਈ ਪਰਿਵਾਰ ਵੀ ਖਤਮ ਹੋ ਚੁੱਕੇ ਨੇ ਔਰ ਅਵਾਰਾ ਪਸ਼ੂ ਦੇ ਨਾਲ ਹੋਇਆ ਹਾਦਸਾ ਇੰਨਾ ਭਿਆਨਕ ਹੁੰਦਾ ਕਿ ਵਿਅਕਤੀ ਦੀ ਜਾਨ ਚਲੀ ਜਾਂਦੀ ਹੈ। ਔਰ ਦੱਸ ਦਈਏ ਕਿ ਇਹ ਵੱਡੀ ਗਿਣਤੀ ਦੇ ਵਿੱਚ ਅਵਾਰਾ ਪਸ਼ੂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸੜਕਾਂ ਤੇ ਘੁੰਮਦੇ ਫਿਰਦੇ ਨੇ ਔਰ ਪ੍ਰਸ਼ਾਸਨ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਔਰ ਦੱਸ ਦਈਏ ਕਿ ਇਹ ਅਵਾਰਾ ਪਸ਼ੂ ਸੜਕਾਂ ਤੇ ਘੁੰਮਦੇ ਕਿਸੇ ਵੀ ਹਾਦਸੇ ਨੂੰ ਸੱਦਾ ਦੇ ਸਕਦੇ ਨੇ, ਜਿਸ ਦੇ ਵਿੱਚ ਜਾਨੀ ਨੁਕਸਾਨ ਤੱਕ ਵੀ ਹੋ ਸਕਦਾ ਹੈ। ਇਹ ਤਸਵੀਰਾਂ ਸ਼ੇਰ ਸਿੰਘ ਚੌਂਕ ਤੋਂ ਸਾਂਝੀਆਂ ਕਰ ਰਹੇ ਹਾਂ ਔਰ ਵੀ ਤਸਵੀਰਾਂ ਨੇ ਜੋ ਵੱਖ-ਵੱਖ ਰੋਡ ਦੀਆਂ ਨੇ, ਜਿੱਥੇ ਅਵਾਰਾ ਪਸ਼ੂ ਘੁੰਮਦੇ ਆਮ ਹੀ ਦੇਖੇ ਜਾ ਸਕਦੇ ਨੇ। ਔਰ ਦੱਸ ਦਈਏ ਕਿ ਕਈ ਵਾਰ ਇਹ ਅਵਾਰਾ ਪਸ਼ੂ ਇਕੱਠੇ ਹੋ ਕੇ ਇੱਕ ਦੂਜੇ ਨਾਲ ਲੜ ਪੈਂਦੇ ਨੇ, ਜਿਸ ਦੇ ਨਾਲ ਕਈ ਵਾਰ ਵੱਡਾ ਨੁਕਸਾਨ ਆ ਜਿਹੜਾ ਇਹ ਕਰ ਦਿੰਦੇ ਨੇ। ਦੁਕਾਨਦਾਰਾਂ ਦਾ ਨੁਕਸਾਨ ਹੁੰਦਾ ਔਰ ਕਈ ਵਾਰ ਮੋਟਰਸਾਈਕਲ ਜਾਂ ਕਾਰਾਂ ਨੂੰ ਵੀ ਭੰਨ ਤੋੜ ਆ ਜਿਹੜੀ ਇਹ ਅਵਾਰਾ ਪਸ਼ੂ ਕਰ ਦਿੰਦੇ ਨੇ, ਕਿਉਂਕਿ ਆਮ ਹੀ ਦੇਖਿਆ ਜਾਂਦਾ ਕਿ ਇਹ ਅਵਾਰਾ ਪਸ਼ੂ ਇੱਕ ਦੂਜੇ ਨਾਲ ਇਕੱਠੇ ਹੁੰਦੇ ਨੇ ਜਦ ਤਾਂ ਫਿਰ ਲੜ ਪੈਂਦੇ ਨੇ। ਮੁਕਤਸਰ ਦੇ ਪ੍ਰਸ਼ਾਸਨ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਤਾਂ ਕਿ ਕੋਈ ਵੀ ਹਾਦਸਾ ਇਹਨਾਂ ਪਸ਼ੂਆਂ ਦੇ ਕਾਰਨ ਨਾ ਹੋਵੇ। ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਜਦ ਇਹ ਅਵਾਰਾ ਪਸ਼ੂ ਟੱਠੇ ਇਕੱਠੇ ਹੁੰਦੇ ਨੇ ਤਾਂ ਕਈ ਵਾਰ ਇਹ ਆਪਸ ਦੇ ਵਿੱਚ ਲੜ ਪੈਂਦੇ ਨੇ ਤੇ ਜਦ ਇਹ ਲੜਦੇ ਨੇ ਤੇ ਫਿਰ ਇਹਨਾਂ ਦੀ ਇੰਨੀ ਕੁ ਭਿਆਨਕ ਲੜਾਈ ਹੁੰਦੀ ਹੈ ਕਿ ਮੋਟਰਸਾਈਕਲ, ਕਾਰ ਜਾਂ ਕੋਈ ਵੀ ਵੱਡੇ ਤੋਂ ਵੱਡਾ ਵਹੀਕਲ ਹੋਵੇ, ਫਿਰ ਉਹ ਵੀ ਭੰਨ ਦਿੰਦੇ ਨੇ। ਕਈ ਵਾਰ ਅਜਿਹਾ ਦੇਖਿਆ ਹੋਣਾ ਤੁਸੀਂ ਵੀ ਵੀਡੀਓ ਦੇ ਵਿੱਚ ਕਿ ਇਹ ਵੱਡਾ ਨੁਕਸਾਨ ਦੁਕਾਨਦਾਰਾਂ ਦਾ ਜਾਂ ਕਿਸੇ ਦਾ ਵੀ, ਜੋ ਵੀ ਇਹਨਾਂ ਦੀ ਲੜਾਈ ਦੇ ਵਿੱਚ ਆਉਂਦਾ, ਉਹਨਾਂ ਦਾ ਨੁਕਸਾਨ ਕਰ ਦਿੰਦੇ ਨੇ। ਪ੍ਰਸ਼ਾਸਨ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ।